ਜ਼ਿਲ੍ਹਾ ਗੁਰਦਾਸਪੁਰ ਅੰਦਰ ਆਏ ਜ਼ਬਰਦਸਤ ਅਤੇ ਭਿਆਨਕ ਹੜ੍ਹ ਦੇ ਕਾਰਨ ਜ਼ਿਲ੍ਹੇ ਦੇ ਲਗਭਗ ਤਿੰਨ ਸੌ ਉਨੱਤੀ ਪਿੰਡਾਂ ਦੇ ਲਗਭਗ ਪੈਂਤੀ ਹਜ਼ਾਰ ਹੈਕਟੇਅਰ ਖੇਤਰ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਉੱਥੇ ਹੀ kalanaur ਦੇ ਨਜ਼ਦੀਕ ਲੱਗਦੇ ਪਿੰਡ ਰਹੀਮਾਬਾਦ ਵਿਖੇ ਵੀ ਦਰਜਨਾਂ ਕਿਸਾਨਾਂ ਦੀਆਂ ਲਗਭਗ ਇੱਕ ਹਜ਼ਾਰ ਵੱਧ ਤੋਂ ਏਕੜ ਜ਼ਮੀਨ ਵਿੱਚ ਉੱਗੀਆਂ ਫਸਲਾਂ ਪੂਰੀ ਤਰ੍ਹਾਂ ਤਬਾਹ ਹੋ ਗਈਆਂ ਹਨ। ਆਓ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਹੜ੍ਹਾਂ ਨਾਲ ਪ੍ਰਭਾਵਿਤ ਕਿਸਾਨ ਆਪਣੀ ਦੁੱਖ ਭਰੀ ਦਾਸਤਾਨ ਸੁਣਾਉਂਦੇ ਹੋਏ।
ਆਹ ਸੱਕੀ ਆ, ਸੱਕੀ ਵਾਲੇ ਪਾਸੇ ਚਾਰ ਚੁਫੇਰੇ ਝੋਨਾ ਜਿਹੜਾ ਬਿਲਕੁਲ ਗਲਿਆ ਪਿਆ ਜੇ, ਬਹੁਤ ਹਾਲਤ ਮਾੜੀ ਜੀ।
ਸਾਰੇ ਹੀ ਚਾਰ ਚੁਫੇਰੇ ਹੀ, ਇੱਧਰ ਵੀ ਗਲਿਆ ਵੀ।
ਸੱਕੀ ਤੋਂ ਪੰਜ ਛੇ ਕਿੱਲੇ ਉੱਧਰ, ਪੰਜ ਸੱਤ ਕਿੱਲੇ ਇੱਧਰ ਤੱਕ ਤੇ ਬਿਲਕੁਲ ਇਦਾਂ ਦਾ ਹੋ ਗਿਆ ਜੇ। ਬਾਕੀ ਜਿਹੜੇ ਥੋੜ੍ਹੇ ਥੋੜ੍ਹੇ ਉੱਚੇ ਥਾਂ ਨੇ ਉਹ ਹਰੇ ਲੱਭਦੇ ਆ, ਲੇਕਿਨ ਉਹ ਵੀ ਝੋਨਾ ਬਿਲਕੁਲ ਖਰਾਬ ਹੈ।
ਕੋਈ ਆਸ ਬਚਣ ਦੀ ਕੁਛ?
ਨਹੀਂ ਜੀ, ਉਹਨਾਂ ਦਾ ਕੋਈ ਬਿਲਕੁਲ ਨਹੀਂ ਆਸ। ਆਹ ਪੈਲੀਆਂ ਤਾਂ ਤੁਹਾਨੂੰ ਇਹ ਵੀ ਡਰ ਹੈ ਕਿ ਕਣਕ ਵੀ ਬੀਜੀ ਜਾਣੀ ਕਿ ਨਹੀਂ ਬੀਜੀ ਜਾਣੀ ਅਜੇ।
ਇਹ ਪਿੰਡ ਰਹੀਮਾਬਾਦ ਜੇ, kalanaur ਤੋਂ ਲਹਿੰਦੇ ਪਾਸੇ ਪਿੰਡ ਹੈ, ਸੱਕੀ ਦੇ ਕੰਢੇ ਤੇ ਬਿਲਕੁਲ ਪਿੰਡ ਜੇ। ਇਹਨੂੰ ਹਮੇਸ਼ਾ ਹੀ ਥੋੜ੍ਹਾ ਬਹੁਤਾ ਸੱਕੀ ਮਾਰਦੀ ਆ, ਪਰ ਅਠਾਸੀ ਦੇ ਹੜ੍ਹਾਂ ਤੋਂ ਬਾਅਦ ਚ ਇਹ ਅਠਾਸੀ ਨਾਲੋਂ ਵੀ ਜ਼ਿਆਦਾ ਅਹ, ਪਾਣੀ ਆਇਆ ਜੇ। ਇਹਨੇ ਰਹੀਮਾਬਾਦ ਵਾਲੇ ਜਿਹੜੇ ਸੱਕੀ ਦੇ ਪਾਸੇ ਵਾਲੇ ਪੈਲੀਆਂ ਨੇ ਕਮ ਸੇ ਕਮ ਹੀ ਲਾਗੇ ਲਾਗੇ ਹਜ਼ਾਰ ਕਿੱਲਾ ਇਹਨੇ ਰਹੀਮਾਬਾਦ ਦੇ ਖਰਾਬ ਕਰ ਦਿੱਤਾ। ਇਹ ਪਾਣੀ ਦਾ ਨਿਕਾਸ ਜਿਹੜਾ ਹੈ, ਇਹ ਅੱਗੇ ਜਿਹੜਾ ਹਾਈਵੇ ਬਣਿਆ ਹੈ ਉਥੋਂ ਸਿਰਫ ਇੱਕ ਹੀ ਪੁਲ ਬਣਿਆ ਹੈ, ਜਿਹੜਾ ਬਣਿਆ ਹੈ ਉਹਦੇ ਥਾਣੀ ਇੱਕ ਦਰ ਥਾਣੀ ਪਾਣੀ ਜਾਂਦਾ ਹੈ ਤੇ ਇਹਦਾ ਪਾਣੀ ਦਾ ਨਿਕਾਸ ਇਹ ਤੇ ਸਾਨੂੰ ਖਤਰਾ ਪੈ ਗਿਆ ਕਿ ਹਮੇਸ਼ਾ ਸਾਡੇ ਪਿੰਡ ਦਾ ਪਾਣੀ ਹੋਰ ਵੀ ਜਿਹੜੇ kalanaur ਦਾ ਇਧਰ ਜਿੰਨਾ ਪਾਣੀ ਹੈ ਗਾਂਹ ਨਿਕਾਸ ਹੋਣਾ ਹੀ ਨਹੀਂ। ਅਸੀਂ ਇਹ ਗੁਜ਼ਾਰਿਸ਼ ਕਰਨੇ ਆ ਸਰਕਾਰ ਅੱਗੇ ਕਿ ਜਿਹੜਾ ਹਾਈਵੇ ਡੇਰਾ ਬਾਬਾ ਨਾਨਕ ਨੂੰ ਬਣਿਆ ਹੈ ਉਹ 'ਚ ਵੱਡੇ ਵੱਡੇ ਪੁਲ ਬਣਾਏ ਜਾਣ ਤਾਂ ਜੋ ਜੋ ਪਿੱਛੇ ਕਿਸਾਨ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੇ। ਇਸ ਕਰਕੇ ਸਾਡਾ ਤੇ ਰਿਹਾ ਹੀ ਇੱਥੇ ਜ਼ਮੀਨ ਦਾ। ਵੇਖੋ ਆ ਚੜ੍ਹਦੇ ਪਾਸੇ ਲਹਿੰਦੇ ਪਾਸੇ ਸੱਕੀ ਦੇ ਦੇਣੇ ਬਾਏਂ ਤੁਸੀਂ ਵੇਖਿਆ ਹੀ ਆ, ਇੰਨੀ ਕੁ ਫਸਲ ਖਰਾਬ ਹੋ ਗਈ ਆ, ਡੰਗਰ ਲੋਕੀ ਡੇਰਿਆਂ ਤੋਂ ਪਿੰਡ ਲੈ ਗਏ ਨੇ, ਕੋਈ ਤੂੜੀ ਤੰਦ ਨਹੀਂ ਬਚਿਆ, ਕੁਛ ਨਹੀਂ ਬਚਿਆ। ਹਰਿਆ ਤੋਂ ਹਰਿਆ ਤੋਂ ਬਚਣਾ ਹੀ ਕੀ ਸੀ। ਬਾਕੀ ਜਿਹੜੇ ਝੋਨੇ ਥੋੜ੍ਹੇ ਬਹੁਤੇ ਹਰੇ ਦੇਖਦੇ ਨੇ, ਉਹਦੀਆਂ ਮੁੰਜਰਾਂ ਚਿੱਟੀਆਂ ਨਿਕਲਦੀਆਂ ਜੇ, ਕਾਲੀਆਂ ਨਿਕਲਦੀਆਂ ਜੇ, ਉਹ ਦੇਖਣ ਨੂੰ ਹਰੇ ਜਾਪਦੇ ਜੇ, ਉਹ ਵੀ ਜ਼ੀਰੋ ਜੇ। ਮੇਰਾ ਨਾਂ ਅਮਰਜੀਤ ਸਿੰਘ ਜੇ ਤੇ ਪਿੰਡ ਮੇਰਾ ਰਹੀਮਾਬਾਦ। ਸਾਡੇ ਕੋਲ ਪੈਲੀ ਬਾਰਾਂ ਤੇਰਾਂ ਕਿੱਲੇ ਸਾਡੀ ਆਪਣੀ ਆ, ਕੁਛ ਪੰਜ ਕਿੱਲੇ ਠੇਕੇ ਤੇ ਲਈ ਸੀ। ਚਾਰ ਪੰਜ ਕਿੱਲੇ ਜਿਹੜੇ ਆ ਉਹ ਬਾਸਮਤੀ ਦੇ ਡੇਰੇ ਦੇ ਲਾਗੇ ਲਾਗੇ ਉੱਚੇ ਥਾਂ ਸੀ, ਉਹ ਅਜੇ ਨਿਸਰੀ ਨਹੀਂ ਆ। ਜਿਹੜੀਆਂ ਮੁੰਜਰਾਂ ਨਿਕਲਦੀਆਂ ਨੇ ਉਹ ਵੀ ਕਾਲੀਆਂ ਤੇ ਚਿੱਟੀਆਂ ਨਿਕਲਦੀਆਂ ਨੇ, ਉਹਦਾ ਵੀ ਕੋਈ ਭਰੋਸਾ ਨਹੀਂ। ਜਿਹੜੀ ਠੇਕੇ ਦੇ ਦਸ ਪੰਜ ਕਿੱਲੇ ਸੀ ਤੇ ਕੁਛ ਸੰਭ ਦੇ ਵਿੱਚ ਜੋ ਡੇਰਾ ਬਾਬਾ ਰੋਡ ਦੇ ਨਾਲ ਲੱਗਦੀ ਆ, ਉਹ ਸੰਭ 'ਚ ਵੀ ਸਾਰੀ ਖਰਾਬ ਹੋ ਗਈ ਆ। ਅਸੀਂ ਸਰਕਾਰ ਅੱਗੇ ਇਹ ਅਪੀਲ ਕਰਦੇ ਆ ਕਿ ਸਾਡੇ ਪਿੰਡ ਨੂੰ, ਪ੍ਰਸ਼ਾਸਨ ਨੂੰ ਅਸੀਂ ਇਹ ਅਪੀਲ ਕਰਨ ਦੇ ਆ ਕਿ ਸਾਡੇ ਪਿੰਡ ਵੀ ਆ ਕੇ ਇੱਕ ਵਾਰੀ ਗੇੜਾ ਮਾਰਨ, ਦੇਖਣ ਸਾਡੀ ਫਸਲ ਨੂੰ ਤੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਥੋੜ੍ਹਾ ਬਹੁਤਾ ਜੋ ਵੀ ਬਣਦਾ। ਇਹਨਾਂ ਕੋਲ ਹੁਣ ਕੁਛ ਵੀ ਨਹੀਂ ਰਹਿ ਗਿਆ, ਨਾ ਚਾਰਾ ਨਾ ਹਰਿਆ, ਗਾਂਹ ਦਾਣੇ ਦੀ ਵੀ ਕੋਈ ਆਸ ਨਹੀਂ ਆ ਤੇ ਇਹਨਾਂ ਨੂੰ ਵੀ ਜੀਣ ਵਾਸਤੇ ਕੁਛ ਕੁਛ ਨਾ ਕੁਛ ਮਿਲਣਾ ਚਾਹੀਦਾ ਹੈ।
ਹੀਰਾ ਸਿੰਘ ਜੀ।
ਕਿੰਨੀ ਫਸਲ ਖਰਾਬ ਹੋਈ ਜੀ ਆਪਣੀ?
ਮੇਰੀ ਫਸਲ ਜੀ ਅੱਠ ਕਿੱਲੇ ਥਾਂ ਹੋਇਆ ਖਰਾਬ।
ਕਿੰਨੇ ਚਿਰ ਦਾ ਪਾਣੀ ਆਇਆ ਹੈ?
ਇਹ ਛੱਬੀ ਤਰੀਕ ਦਾ ਪਾਣੀ ਜੇ।
ਉਦੋਂ ਦਾ ਪਾਣੀ ਚੜਿਆ ਬਿਲਕੁਲ?
ਪਾਣੀ ਕ- ਪਹਾੜ ਪਿੱਛੋਂ ਦਰਿਆ ਨੇ ਘੱਟ ਮਾਰ ਕੀਤੀ ਹੈ ਜੀ, ਕਿਰਨ ਨੇ ਨਾ ਇਹ ਸਭ ਤੋਂ ਜ਼ਿਆਦਾ ਮਾਰ ਇਹ ਕਰਦੀ ਇਹਨੂੰ।
ਜੀ।
ਇਹਦੀ ਕੋਈ ਸਫਾਈ ਨਹੀਂ, ਕੋਈ ਲੈਣਾ ਦੇਣਾ ਨਹੀਂ। ਇਹਦਾ ਦਰਿਆ ਜਿਹੜਾ ਨਾ ਮਾੜਾ ਜਿਹਾ ਮੀਂਹ ਪਿਆ, ਦਰਿਆ ਹੀ ਸਮਝੋ ਹੀ ਬਣਿਆ ਰਹਿੰਦਾ ਜੀ। ਬਹੁਤ ਮਾੜਾ ਹਾਲ ਜੀ ਇਹਦਾ।
ਤੇ ਕੋਈ ਡੰਗਰ ਵੱਛਾ?
ਡੰਗਰ ਵੱਛਾ ਜੀ ਪਿੰਡ ਲੈ ਗਏ ਹਾਂ, ਤੂੜੀ ਤਾੜੀ ਤੇ ਸਾਡੇ ਰੁੜ ਰੜ ਗਈ ਹੈ ਤੇ ਹੁਣ ਪਿੰਡ ਡੰਗਰ ਡੁੰਗਰ ਲੈ ਲੋਕਾਂ ਕੋਲ ਲਈ ਦੀਆਂ ਦੋ ਦੋ ਚਾਰ ਚਾਰ ਪੰਡਾਂ ਲਈਆਂ ਨੇ ਤੇ ਕੋਈ ਚਾਰ ਦੇ ਗਏ ਨੇ ਬਾਬੇ, ਕੋਈ ਪਾਓ ਤੇ ਆਹ ਗੱਲ ਹੋਈ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ?
ਨਾ ਜੀ ਨਾ, ਕੋਈ ਪਿੰਡੂ ਆਉਂਦੇ ਨੇ, ਉੱਥੇ ਹੀ ਫੋਟੋ ਲਵਾ ਕੇ ਫੇਰ ਨਿਕਲ ਜਾਂਦੇ ਨੇ, ਕੋਈ ਨਹੀਂ ਇੱਥੇ ਤੱਕ ਆਇਆ। ਇੱਥੇ ਹਜ਼ਾਰ ਕੁ ਕਿੱਲਾ ਹੋ ਗਈ ਹੋਏਗੀ ਮੇਰੇ ਹਿਸਾਬ ਨਾਲ।
ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਕਰਨੇ ਆ ਜੀ, ਜੇ ਉਹ ਮੰਨਦਾ ਤੇ ਸਰਕਾਰ ਦੇ, ਪਰ ਸਰਕਾਰ ਨੇ ਕੀ ਦੇਣਾ? ਸਰਕਾਰ ਦੇ ਉਹੀ ਗੱਲ, ਔਰ ਰੋਂਦੇ ਨਿਆਣੇ ਨੂੰ ਕਿਤੇ ਟੋਫੀ ਦੇਣ ਵਾਲੀ ਗੱਲ ਕਰਨ ਦੀ, ਇਹਨਾਂ ਦੇਣਾ ਕਿਸੇ ਨੇ ਕੀ ਜੇ? ਸਾਨੂੰ ਤੇ ਆਹ ਸੱਕੀ ਮਾਰੀ ਜਾਂਦੀ ਹੈ, ਦਰਿਆ ਜਿਹਾ ਘੱਟ ਮਾਰਦਾ ਜੀ।